ਹਾਂ, ਇੱਕ guru arjun dev ਜੀ ਦੀ ਜਿਹੜੀ shahidi ਦਾ ਕਾਰਨ ਸੀਗਾ, ਇਹ ਕਾਰਨ ਚੰਦੂ, ਸਿਰਫ ਚੰਦੂ ਸੀਗਾ?
ਚੰਦੂ ਤਾਂ ਕੱਲਾ ਕਾਰਨ ਨਹੀਂ ਸੀ, ਚੰਦੂ ਅਸਲ ਦੇ ਵਿੱਚ ਕਾਰਨ ਤਾਂ ਹੈਗੇ ਆ ਗੁਰਮਤੇ।
ਅੱਛਾ।
ਚੰਦੂ ਖੱਤਰੀ ਹੈ, ਉਹ ਕੱਟੜ ਹਿੰਦੂ ਹੈ।
ਅੱਛਾ।
ਜਿਹੜੇ ਮੁਲਾਣੇ ਨੇ
ਮੁੱਲਾ, ਹਾਂਜੀ।
ਧਰਮ ਜਦੋਂ ਕੋਈ ਵੱਧਦਾ ਹੁੰਦਾ ਨਾ ਜ਼ਿਆਦਾ,
ਹਾਂ।
ਜਦੋਂ mian meer ਵਰਗੇ ਪ੍ਰਭਾਵਿਤ ਹੋ ਗਏ ਗੁਰਮਤਿ ਤੋਂ,
ਓਕੇ, ਠੀਕ।
fareed ਵਰਗੇ ਪ੍ਰਭਾਵਿਤ ਹੋ ਗਏ। fareed ਪਹਿਲਾਂ ਹੋਇਆ ਨਾ ਇੱਥੋਂ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਠੀਕ।
ਉਹ ਬਾਣੀ gurbani ਚ ਆ ਗਈ,
ਠੀਕ।
ਤਾਂ ਇੱਕ ਖਤਰਾ ਹੋ ਗਿਆ ਇਹਨਾਂ ਨੂੰ। ਸੱਤੇ ਬਲਵੰਡ ਦੀ ਬਾਣੀ ਆ ਗਈ ਇਸਲਾਮ ਤੇ,
ਹਾਂ ਹਾਂ, ਇਸਲਾਮ ਤੋਂ ਆ ਗਈਆਂ ਕਿੰਨੀਆਂ ਬਾਣੀਆਂ।
ਇਸਲਾਮ ਤੋਂ ਮਤਲਬ ਹੈ ਪਰ ਇੱਧਰ ਆਏ ਨੇ ਨਾ,
ਠੀਕ ਹੈ।
ਕੋਈ ਵੀ ਮੁਸਲਮਾਨ ਹਿੰਦੂ ਧਰਮ ਤੋਂ ਪ੍ਰਭਾਵਿਤ ਨਹੀਂ ਹੋਇਆ,
ਹਾਂ ਬਿਲਕੁਲ।
ਕੋਈ ਮੁਗਲ ਆਉਂਦਾ, ਇਹਦਾ ਮਤਲਬ ਇਹੀ ਹੈ।
ਅੱਛਾ।
ਤਾਂ ਉਹਨਾਂ ਨੂੰ ਖਤਰਾ ਸੀ ਵੀ ਇਹ ਧਰਮ ਸੁਪੀਰੀਅਰ ਹੈ, ਇਹ ਸਾਨੂੰ ਇਹ ਤੋਂ ਖਤਰਾ ਹੈ।
ਠੀਕ ਹੈ।
ਜਿਹੜਾ ਸਾਡਾ ਵਰਲਡ ਦੇ ਵਿੱਚ ਛਾ ਜਾਂਦਾ ਹੈ, ਉਹਦਾ ਰਾਹ ਰੋਕਤਾ ਫਿਰ ਇਹਨੇ।
ਠੀਕ ਹੈ ਠੀਕ ਹੈ।
ਹਾਂ, ਜੇ ਹਿੰਦੂ ਸਾਰੇ ਸਿੱਖ ਬਣਨ ਲੱਗ ਗਏ, ਇੱਕ ਤਾਂ ਇਹਨੇ ਸਾਰੀ ਬਾਣੀ ਲੜਾਤੀ, ਜਿਹੜੇ ਦੂਏ ਸੀ ਭਗਤ
ਹੂੰ।
ਵਿੱਚ
ਹਾਂ ਹਾਂ।
ਨੀਵੀਆਂ ਜਾਤਾਂ ਬਰਾਬਰ ਕਰਤੀ। ਜੇ ਸਾਰੇ ਇਕੱਠੇ ਹੋ ਕੇ ਸਿੱਖ ਹੋ ਗਏ,
ਠੀਕ।
ਨਾ ਤਾਂ ਹਿੰਦੂ ਧਰਮ ਨੂੰ ਖਤਰਾ, ਨਾਲੇ ਤਾਂ
ਹਾਂ, ਹਿੰਦੂ ਧਰਮ ਨੂੰ ਵੀ ਖਤਰਾ ਹੋ ਗਿਆ, ਇਸਲਾਮ ਨੂੰ ਵੀ ਖਤਰਾ ਹੋ ਗਿਆ।
ਇਸਲਾਮ ਨੂੰ ਖਤਰਾ। ਅਸਲ 'ਚ ਕਾਰਨ ਇਹ ਸੀ, ਇਹ ਤਾਂ ਧਾਰਮਿਕ ਕਾਰਨ ਹੈ।
ਇਹ ਧਾਰਮਿਕ ਕਾਰਨ ਹੋ ਗਿਆ, ਠੀਕ ਹੈ।
ਹਾਂ, ਸਾਡੇ ਕੋਲ ਧਾਰਮਿਕ ਕਾਰਨ ਨੇ, ਉਹ ਸਾਡੇ ਉਹ ਜੋ ਸਿਆਸੀ ਲਾਭ ਹੁੰਦੇ ਨੇ।
ਤੇ ਅੱਛਾ।
ਯਾਨੀ ਆ ਇਹਦਾ ਵਿਰੋਧ ਕਰਨਾ ਜਿਹੜਾ ਹੈਗਾ, ਜਿਵੇਂ ਸਰਸੇ ਵਾਲੇ ਦਾ ਵਿਰੋਧ ਕਰਨਾ,
ਹਾਂ ਹਾਂ।
ਧਾਰਮਿਕ ਕਾਰਨ ਨਹੀਂ, ਵੈਸੇ ਸਿਆਸੀ ਕਾਰਨ ਹੈ ਇਹਦਾ।
ਅੱਛਾ।
ਧਾਰਮਿਕ ਇੱਕ ਮੁੱਦਾ, ਬਹਾਨਾ ਮੁੱਦਾ।
ਹਾਂ ਹਾਂ।
ਚਲੋ ਜੈ ਜੇ ਸਿੱਖ ਇਹਨਾਂ ਦੇ ਹੈਗੇ ਨੇ, ਇਹ ਸਿੱਖ ਪ੍ਰਭਾਵਿਤ ਹੁੰਦੇ, ਸਿੱਖੀ ਛੱਡਦੇ ਜਾਂਦੇ ਨੇ।
ਠੀਕ ਠੀਕ ਠੀਕ।
ਅਸਲੀ ਤਾਂ ਫਿਰ ਜਾ ਕੇ ਸਿਆਸੀ ਉਹ ਨੁਕਸਾਨ ਦੀ ਗੱਲ ਹੋਈ,
ਹਾਂ।
ਕਿਉਂਕਿ ਧਾਰਮਿਕ ਨੁਕਸਾਨ ਨਾਲ ਸਿਆਸੀ ਦਾ ਨੁਕਸਾਨ ਜੋੜ ਲੈਂਦੇ ਹਾਂ ਅਸੀਂ, ਫਿਰ ਗੱਲ ਹੋਰ ਪਾਸੇ ਚਲੀ ਜਾਂਦੀ।
ਹੂੰ। ਠੀਕ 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 ਠੀਕ। ਠੀਕ ਹੈ, ਯਾਨੀ ਇੱਕ ਤੁਸੀਂ ਧਾਰਮਿਕ ਦਾ ਦੱਸਿਆ ਕਿ ਧਾਰਮਿਕ ਨੁਕਸਾਨ ਹੋ ਰਿਹਾ ਦੂਜੇ ਧਰਮਾਂ ਨੂੰ, ਦੂਜਾ ਇਹ ਜਿਹੜਾ ਚੰਡੂ।
ਹਾਂ, ਉਹ ਕਹਿੰਦਾ ਸਿਆਸੀ ਨੁਕਸਾਨ ਹੋਏ ਜਾਣਾ ਸੀ, ਫਿਰ
ਹਾਂ, ਧਾਰਮਿਕ ਦੇ ਨਾਲ ਸਿਆਸੀ ਨੁਕਸਾਨ ਵੀ ਹੋਣਾ ਸੀਗਾ।
ਉਹ ਤਾਂ ਹੋਏ ਜਾਣਾ ਸੀ।
ਬਿਲਕੁਲ ਬਿਲਕੁਲ ਹੋਣਾ ਸੀਗਾ।
ਉਹ ਮਤਲਬ ਦੋਏ ਕਾਰਨ ਸੀ। ਉਹਨਾਂ ਨੇ ਮੂਹਰੇ ਜਦ ਹੁਣ ਖੱਤਰੀ ਹੁੰਦਾ,
ਹੂੰ।
ਜਿਵੇਂ ਹੁਣ ਸਿੱਖ ਭੇਜਿਆ ਜਰਨੈਲ ਬਣਾ ਕੇ ਹਰਿਮੰਦਰ ਸਾਹਿਬ,
ਅੱਛਾ।
ਸੈਂਟਰ ਗਵਰਨਮੈਂਟ ਨੇ ਸਿੱਖ ਕਿਉਂ ਭੇਜਿਆ?
ਇਹ ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਜਾਂ ਹੁਣ ਅਟੈਕ ਹੋਇਆ 84 ਚ,
84 'ਚ, ਹਾਂਜੀ ਹਾਂਜੀ।
ਉਹ ਇਸ ਕਰਕੇ ਭੇਜਿਆ ਵੀ ਸਿੱਖ ਐ ਨਾ ਕਹਿਣ ਵੀ ਸਾਡਾ ਹਿੰਦੂਆਂ ਨੇ ਢਾਤਾ ਆ, ਉਹ ਮੁਸਲਮਾਨਾਂ ਨੇ।
ਹਾਂ, ਇਹ ਚੀਜ਼ ਤਾਂ ਕੀਤਾ ਇਹਨਾਂ ਨੇ ਪਹਿਲਾਂ ਵੀ, ਕਿਧਰੇ ਮਸਜਿਦ 'ਤੇ ਹਮਲਾ ਕਰਨਾ ਸੀ, ਮੁਸਲਮਾਨ ਬੰਦਾ ਭੇਜਿਆ ਸੀ ਉਹ ਹਮਲਾ।
ਹਾਂ, ਇਹ ਇੱਦਾਂ ਕਰਦੇ ਹੁੰਦੇ ਨੇ ਸਿਆਸੀ ਮਤਲਬ ਜਿਹੜਾ ਹੈ ਨਾ, ਸਰਕਾਰਾਂ ਇੱਦਾਂ ਕਰਦੀਆਂ ਹੁੰਦੀਆਂ ਨੇ।
ਹਾਂਜੀ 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 ਹਾਂਜੀ।
ਹਾਂ, ਉਹ ਇਸ ਕਰਕੇ ਉਹਨਾਂ ਨੇ ਉਹ ਮੂਹਰੇ ਉਹ ਕਰਤਾ।
ਠੀਕ ਹੈ।
ਹੁਣ ਦੇਖੋ ਨਾ ਉਸਾਮਾ,
ਹਾਂਜੀ।
ਉਹਦੇ ਖਿਲਾਫ ਉਹ ਮੁਸਲਮਾਨ ਹੈ,
ਹਾਂ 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 ਹਾਂ।
ਠੀਕ ਆ, ਮੁਸਲਮਾਨ, ਦੂਏ ਵੀ ਮੁਸਲਮਾਨ ਨੇ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਅਮਰੀਕਾ ਨੇ ਆਪਣਾ ਰਾਸ਼ਟਰਪਤੀ ਮਨਜ਼ੂਰ ਕਰ ਲਿਆ ਬਦਲਣਾ, ਇੱਕ ਮੁਸਲਮਾਨ, ਪਰ ਮੁਸਲਮਾਨ ਮਰਾਉਣੇ ਨੇ ਉੱਥੇ।
ਠੀਕ ਠੀਕ, ਸਹੀ ਗੱਲ।
ਇਹ ਬੜੀ ਦੂਰ ਅੰਦੇਸ਼ੀ ਦੀਆਂ ਰਾਜਨੀਤਿਕ ਗੱਲਾਂ ਨੇ।
ਠੀਕ ਹੈ ਠੀਕ ਹੈ ਠੀਕ ਹੈ।
ਇਹ ਇਤਿਹਾਸ ਜਿਹੜੇ ਵਿਦਵਾਨ ਨੇ ਉਹ ਇਹਨਾਂ ਗੱਲਾਂ ਨੂੰ ਨਹੀਂ ਧਿਆਨ ਰੱਖਦੇ। ਉਹ ਤਾਂ ਇਹ ਦੇਖਦੇ ਨੇ ਵੀ ਕੌਣ ਆਦਮੀ ਸੀ, ਕਿਹੜਾ ਗੱਲ ਸੀ। ਦੋ ਤਿੰਨ ਗੱਲਾਂ ਇਤਿਹਾਸ 'ਚ ਸੱਚੀਆਂ ਹੁੰਦੀਆਂ, ਬਾਕੀ ਸਾਰਾ ਇਤਿਹਾਸ ਝੂਠ ਹੁੰਦਾ।
ਹਾਂ,
ਇਤਿਹਾਸ ਸੱਚਾਈ ਦੀ ਤਹਿ ਤੱਕ ਨਹੀਂ ਪਹੁੰਚਦਾ ਹੈ।
ਬਿਲਕੁਲ ਬਿਲਕੁਲ ਠੀਕ ਗੱਲ ਹੈ।
ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਇਤਿਹਾਸ ਵਿੱਚ ਨਹੀਂ ਗੱਲਾਂ ਆਉਂਦੀਆਂ ਹੁੰਦੀਆਂ।
ਇਹ ਰਾਜਨੀਤੀ ਦੇ ਹਿੱਸੇ ਨੇ।
ਇਹ ਇਤਿਹਾਸ ਇੱਕ ਹੋਰ ਗੱਲ ਹੈ, ਇੱਕ ਵਿਚਾਰਕ ਗੱਲ ਹੋਰ ਗੱਲ ਹੈ।
ਹਾਂ, ਠੀਕ ਹੈ ਜੀ।
ਔਰ ਜਿਹੜਾ ਗ੍ਰੰਥ ਦਾ ਤਿਆਰ ਹੋ ਜਾਣਾ ਸੀ, ਇੱਕ ਬਹੁਤ ਵੱਡੀ ਗੱਲ ਸੀ। ਕੁਰਾਨ ਦੇ ਮੁਕਾਬਲੇ 'ਚ ਆ ਗਿਆ, ਵੇਦਾਂ ਦੇ ਮੁਕਾਬਲੇ 'ਚ ਆ ਗਿਆ ਇਹ।
ਹਾਂ, ਬਿਲਕੁਲ ਠੀਕ ਗੱਲ ਹੈ।
ਪਹਿਲਾਂ ਜ਼ਬਾਨੀ ਗੱਲਾਂ ਕਰਦੇ ਰਹੇ, ਭਗਤ ਕੌਣ ਪੁੱਛਦਾ ਸੀ? ਉਹ ਜਦੋਂ ਇਹਨਾਂ ਨੇ ਕਰਦੇ, ਫਿਰ ਤਾਂ ਇੱਕ ਸੰਸਥਾ ਬਣ ਗਈ ਬਿਲਕੁਲ ਬਾਕਾਇਦਾ। ਫਿਰ ਉਹਦੀ ਦੇਖੋ ਦਰਬਾਰ ਸਾਹਿਬ ਬਣਾ ਕੇ ਉਹਦੀ ਸੁਰੱਖਿਆ ਵਾਸਤੇ ਕਿੰਨੀ ਮਜ਼ਬੂਤੀ ਨਾਲ ਪਤਾ ਸੀ ਪਹਿਲਾਂ ਹੀ ਗੁਰੂਆਂ ਨੂੰ,
ਹਾਂ, ਕਿਲ੍ਹਾ ਕਿਲ੍ਹਾ ਬਣਾ ਤਾ।
ਉਹ ਵੀ ਸਮਝਦੇ ਸੀ ਵੀ ਸੁਰੱਖਿਅਤ ਜਗ੍ਹਾ ਬਣਾਈ ਹੈ, ਕਿਉਂ ਬਣਾਈ ਹੈ।
ਹਾਂ, ਸਾਰੇ ਇੰਪੋਰਟੈਂਟ ਡਾਕੂਮੈਂਟਸ ਫਿਰ ਉੱਥੇ ਰੱਖਦੇ ਹੋਣਗੇ ਨਾ ਅੰਦਰ।
ਕੀ ਇੰਪੋਰਟੈਂਟ ਡਾਕੂਮੈਂਟ ਕੀ ਸਭ ਤੋਂ ਬਸ ਗੁਰਬਾਣੀਆਂ ਸੀ ਸਭ ਤੋਂ।
gurbani ਸੀ, ਹਾਂ, ਉਹੀ ਉਹੀ, ਹਾਂਜੀ। ਠੀਕ ਹੈ।
ਹੁਣ ਉਹ ਗੱਲ ਇਹੀ ਮੈਂ ਕਹੀ ਸੀ ਵੀ ਇੱਕ ਬਾਕੀ ਗੁਰਦੁਆਰੇ ਸਾਰੇ ਏਦਾਂ ਹੀ ਬਣਦੇ ਨਹੀਂ ਤਾਂ
ਹਾਂ, ਇਹ ਵੀ ਹੈ।
ਉਹ ਗੁਰਦੁਆਰੇ ਕਿਉਂ ਨਹੀਂ ਬਣਦੇ ਪਾਣੀ ਦੇ ਵਿੱਚ?
ਠੀਕ ਗੱਲ।
ਇਹ ਗੁਰਦੁਆਰਾ ਹੀ ਪ੍ਰਕਾਸ਼ ਦਾ ਵੀ ਸਾਰੇ ਏਦਾਂ ਹੀ ਬਣਦੇ, ਬਾਕੀ ਕਿਉਂ ਬਣੇ? ਬਾਕੀ ਸਿੱਖਾਂ ਨੇ ਬਣਾਏ ਨੇ ਸਾਰੇ।
ਠੀਕ ਹੈ, ਠੀਕ ਗੱਲ। ਤੇ ਇੱਕ ਇਹਦੇ ਅੰਦਰ ਹੋਰ ਸਵਾਲ ਇਹ, ਇੱਕ ਇਹ ਸਵਾਲ ਤਾਂ ਹੋ ਗਿਆ ਕਲੀਅਰ। ਇੱਕ ਜਿਹੜਾ ਗੁਰੂ ਇਹਨਾਂ ਦਾ arjun dev ਜੀ ਜਿਹੜੀ ਡੈਥ ਹੈ, ਆਪਣਾ ਸਰੀਰ ਛੱਡਣ ਦਾ, ਉਹ ਉਹਨਾਂ ਨੂੰ ਕਹਿੰਦੇ ਨੇ ਪਾਣੀ ਸੁੱਟਤਾ ਸੀਗਾ।
ਨਹੀਂ, ਸਿਰਿਆ ਨਹੀਂ ਸੀ ਪਾਣੀ 'ਚ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਹੂੰ ਹੂੰ।
ਦੇਖੋ ਉੱਥੇ ਸਰਕਾਰ ਨੂੰ ਪਤਾ ਕੀ ਹੋਇਆ,
ਅੱਛਾ।
ਸਰਕਾਰ ਨੇ ਇਤਿਹਾਸ ਲਿਖਾਇਆ, ਆਪਾਂ ਨੂੰ ਕੀ ਪਤਾ ਕੀ ਹੋਇਆ। ਇਹ ਹੈ ਵੀ ਉਹ ਕਹਿੰਦੇ ਨੇ ਇਤਿਹਾਸ 'ਚ, ਅਸੀਂ ਤਾਂ ਇਹ ਸੁਣਿਆ
ਅੱਛਾ।
ਵੀ ਉਹ ਕਹਿੰਦੇ ਨੇ ਵੀ ਅਸੀਂ ਰਾਵੀ 'ਚ ਤੁਹਾਡੀ ਅੰਤਿਮ ਇੱਛਾ ਕੀ ਹੈ ਪੁੱਛਿਆ, ਕਹਿੰਦੇ ਅਸੀਂ ਰਾਵੀ ਇਸ਼ਨਾਨ ਕਰਨਾ।
ਹਾਂ ਹਾਂ।
ਰਾਵੀ ਇਸ਼ਨਾਨ ਕਰਨ ਗਏ, ਉਹ ਵਿੱਚੋਂ ਨਿਕਲੇ ਹੀ ਨਹੀਂ,
ਵਿੱਚ ਰੁੜ ਗਏ।
ਰੋੜੀ ਗਏ ਵੀ ਲੋਕ ਹੋ ਗਏ ਵਿੱਚ, ਗੁੱਚੀ ਮਾਰ ਕੇ ਗਾਂਹ ਹੋ ਗਏ, ਹੋ ਗਏ, ਉਹ ਹੋ ਗਏ।
ਅੱਛਾ।
ਅਸਲ ਵਿੱਚ ਕੀ ਹੋਇਆ ਕੀ ਨਹੀਂ ਹੋਇਆ ਇਹ ਤਾਂ ਹੁਣ ਆਪਾਂ ਨੂੰ ਕੀ ਪਤਾ ਕੀ ਹੈ, ਸਰਕਾਰ ਨੂੰ ਪਤਾ ਉਸ ਵੇਲੇ।
ਹਾਂ, ਇਹ ਵਧੀਆ ਜਵਾਬ ਹੈ।
ਹੈਂ,
ਇਹ ਵਧੀਆ ਜਵਾਬ ਹੈ ਸਭ ਤੋਂ। ਰੈਦਰ then ਹੋਰ ਜਵਾਬ ਕੱਢੀ ਜਾਂਦੇ, ਮੈਂ ਇਤਿਹਾਸ ਦੇ ਪੜ੍ਹ ਰਿਹਾ ਸੀ, ਆਪਣੇ ਵੱਲੋਂ ਕੁਛ ਨਾ ਕੁਛ ਕੱਢੀ ਜਾਂਦੇ ਨੇ, ਆਪ ਵੀ ਸ਼ੋਰ ਨਹੀਂ ਕੀ ਹੋਇਆ ਸੀ ਕੀ ਨਹੀਂ।
ਕਿਉਂ ਆਪਾਂ ਕਹੀਏ ਇਹ ਗੱਲ ਨੂੰ? ਆਪਾਂ ਨੂੰ ਕੀ ਪਤਾ, ਜਾ ਉੱਥੇ ਦਾ ਮੌਕੇ ਦਾ ਕੋਈ ਗਵਾਹ ਗਵਾਹੀ ਦੇਵੇ
ਹਾਂ, ਠੀਕ ਹੈ। ਇਹ
ਮੌਕੇ ਦਾ ਤਾਂ ਉਹ ਵੀ ਕੀ ਹੈ, ਜੇ ਸਰਕਾਰ ਦੀ ਵੀ ਕੋਈ ਲਿਖਤਾ ਕੀ ਸਬੂਤ ਹੈ ਵੀ ਉਹ ਸੱਚੀ ਹੈ ਝੂਠੀ ਹੈ। ਇਤਿਹਾਸ ਬਾਰੇ ਨੋ ਬੋਦਰ ਨਹੀਂ ਕਰਨਾ ਚਾਹੀਦਾ। ਅਗਰ ਉਹਨਾਂ ਦੀ ਉਹ ਸਰੀਰ ਉਹਨਾਂ ਨੇ ਛੱਡਤਾ, ਕਿਵੇਂ ਛੱਡਤਾ ਕਿਵੇਂ ਨਾ ਛੱਡਤਾ, ਖਤਮ ਹੋ ਗਈ ਗੱਲ, ਚੈਪਟਰ ਬੰਦ ਹੋ ਗਿਆ।
ਠੀਕ ਹੈ, ਠੀਕ ਠੀਕ।
ਕਿਵੇਂ ਛੱਡਿਆ ਕਿ ਇਹ ਚੈਪਟਰ ਦੇ ਵਿੱਚੋਂ ਲੱਭੂਗੀ ਮੈਨੂੰ ਦੱਸੋ, ਗੁਰਮਤਿ ਦਾ ਕੀ ਸੰਬੰਧ ਹੈ?
ਹਾਂ, ਗੁਰਮਤਿ ਨਾਲ ਤਾਂ ਦੂਰ ਦੂਰ ਤੱਕ ਕੋਈ ਸੰਬੰਧ ਨਹੀਂ ਇਹਦਾ।
ਜੇ ਸਮਝਦੇ ਨਹੀਂ ਅਸੀਂ ਕਿਉਂ ਇਹਦੇ ਤੇ ਟਾਈਮ ਵੇਸਟ ਕਿਉਂ ਕਰੀਏ, ਕਿਉਂ ਇਹਦੇ ਖਾਤਰ ਕਿਤਾਬਾਂ ਪੜ੍ਹੀਏ, ਹੋਰ ਕੋਲੋਂ ਪੜ੍ਹ ਲਈਏ ਉਹਨਾਂ ਚਿਰ।